ਕਿ ਇਹ ਕੋਈ ਸਾਡੀ ਅਖੀਰਲੀ ਜਿੱਤ ਨਹੀਂ, ਇਹਦੇ ਨਾਲ ਸਾਡਾ ਸਭ ਕੁਝ ਹੱਲ ਨਹੀਂ ਹੋ ਜਾਂਦਾ। ਇਹ ਇਹਦੇ ਨਾਲ ਯੂਨੀਵਰਸਿਟੀ ਸਾਨੂੰ Punjab ਨੂੰ ਨਹੀਂ ਮਿਲ ਜਾਂਦੀ। ਮਤਲਬ ਸੌ ਪੈਸੇ ਚੋਂ ਅਸੀਂ ਹਜੇ ਚਾਰ ਪੈਸੇ ਕਬਜ਼ਾ ਹੀ ਲਿਆ, ਛਿਆਨਵੇਂ ਪੈਸਾ ਕਬਜ਼ਾ ਹਜੇ ਵੀ ਕੇਂਦਰ ਸਰਕਾਰ ਕੋਲੇ ਆ, ਉਹ ਚਾਹੇ ਚੰਡੀਗੜ੍ਹ ਦਾ ਹੋਵੇ ਚਾਹੇ ਯੂਨੀਵਰਸਿਟੀ ਦਾ, ਉਹ ਕਬਜ਼ਾ ਵੀ ਛਡਾਉਣਾ ਅਸੀਂ। ਗੱਲ ਹਜੇ ਸਾਡੇ ਪਾਣੀਆਂ ਦੀ ਵੀ ਰਹਿੰਦੀ ਆ।
ਹੁਣ ਮੈਨੂੰ ਇਉਂ ਲੱਗਦਾ ਹੈ ਕਿ ਜਿਹੜੇ ਉਹ ਲੋਕ ਜਿਹੜੇ ਇਸ ਤੋਂ ਪਹਿਲੇ ਸੰਘਰਸ਼ ਲੜਦੇ ਰਹੇ, ਤੁਸੀਂ ਹਵਾ ਦੀ ਗੱਲ ਕੀਤੀ, ਪਾਣੀ ਦੀ ਕੀਤੀ, ਬੋਲੀ ਦੀ ਕੀਤੀ, ਧਰਤੀ ਦੀ ਕੀਤੀ, ਮਿੱਟੀ ਦੀ ਕੀਤੀ, ਮੈਨੂੰ ਲੱਗਦਾ ਕਿ ਉਹ ਹੁਣ ਸੁਰਖਰੂ ਮਹਿਸੂਸ ਕਰਨਗੇ ਕਿ ਸਾਡੇ ਪੁੱਤ ਭਤੀਜੇ ਉੱਠ ਖੜੇ, ਹੁਣ ਕਮਾਂਡ ਇਹਨਾਂ ਕੋਲੇ ਜਾ ਵੜੀ।
ਕੱਲ੍ਹ ਤੱਕ ਵੀ ਸਾਨੂੰ ਇਹ ਸੀਗਾ ਕਿ ਸਾਰਾ Punjab ਸਾਨੂੰ ਦੇਖ ਰਿਹਾ ਹਨਾ, ਮੋਰਚੇ ਦੀ ਜ਼ਿੰਮੇਵਾਰੀ ਸਾਨੂੰ ਜੇ ਅਗਵਾਈ ਮਿਲੀ ਹੋਈ ਆ ਤਾਂ ਸਾਨੂੰ ਉਸ ਮੈਚੁਰਿਟੀ ਨਾਲ ਹੀ ਚੱਲਣਾ ਪਊ। ਆਪਦੇ ਮਤਲਬ ਨਿੱਜੀ ਜੋ ਕੋਈ ਗੱਲਾਂ ਹੁੰਦੀਆਂ ਉਹ ਛੱਡ ਕੇ।
ਸਤਿ ਸ਼੍ਰੀ ਅਕਾਲ The unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਸੰਘਰਸ਼ ਜਿੱਤ ਲਿਆ ਗਿਆ, ਫਤਿਹ ਹੋ ਗਈ ਹੈ ਔਰ ਇਸ ਸੰਘਰਸ਼ ਦੇ ਵਿੱਚ ਬਹੁਤ ਸਾਰੇ ਪੜਾਅ ਸੀ, ਬਹੁਤ ਸਾਰੇ ਐਫਰਟ ਲੱਗੇ, ਬਹੁਤ ਸਾਰੀ ਐਨਰਜੀ ਲੱਗੀ ਔਰ ਇਸ ਐਨਰਜੀ ਦੇ ਵਿੱਚ Punjab ਦੀਆਂ ਬਹੁਤ ਸਾਰੀਆਂ ਜਮਹੂਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਬਹੁਤ ਵੱਡਾ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਯੋਗਦਾਨ ਰਿਹਾ ਔਰ ਪੁਆਧ ਦਾ ਖਾਸ ਕਰਕੇ ਯੋਗਦਾਨ ਰਿਹਾ ਕਿ ਪੁਆਧ ਦੇ ਲੋਕਾਂ ਨੇ ਇੱਥੇ ਲੰਗਰ ਦੇ ਪ੍ਰਬੰਧ ਕੀਤੇ ਔਰ ਇਸ ਮੋਰਚੇ ਨੂੰ ਚੱਲਦਾ ਰੱਖਣ ਦੇ ਵਾਸਤੇ ਵਾਸਤੇ ਹੋਰ ਜਿਹੜੇ ਸੋਰਸਸ ਸੀ ਉਹ ਪੁਆਧ ਦੇ ਲੋਕਾਂ ਨੇ ਲਿਆਂਦੇ। ਪਰ ਹੁਣ ਮੋਰਚਾ ਸਮਾਪਤ ਹੋ ਰਿਹਾ। ਤੁਹਾਨੂੰ ਆਹ ਤਸਵੀਰ ਦਿਖਾਈਏ ਕਿ ਇੱਥੇ ਸਟੇਜ ਚੱਲਦਾ ਹੁੰਦਾ ਸੀ, ਇਸ ਨੂੰ ਹੁਣ ਸਾਫ਼ ਸਫਾਈ ਕਰਕੇ ਇੱਥੋਂ ਸਮਾਨ ਚੁੱਕਿਆ ਜਾ ਰਿਹਾ। ਅੱਜ ਸਵੇਰ ਦੀ ਤਸਵੀਰ ਹੈ ਔਰ ਕੁਝ ਸਮੇਂ ਬਾਅਦ ਇੱਥੋਂ ਦੇ ਪ੍ਰਸ਼ਾਸਨ ਦੇ ਨਾਲ ਮੋਰਚੇ ਦੇ ਆਗੂਆਂ ਦੀ ਇੱਕ ਮੀਟਿੰਗ ਹੋਣੀ ਹੈ। ਉਹ ਮੀਟਿੰਗ ਦੇ ਵਿੱਚ ਕੁਝ ਹੋਰ ਵੀ ਜਿਹੜੀਆਂ ਯੂਨੀਵਰਸਿਟੀ ਦੀਆਂ ਮੰਗਾਂ ਹੈਗੀਆਂ ਉਹ ਵੀ ਡਿਸਕਸ ਹੋਣਗੀਆਂ। ਉਹਨਾਂ ਦੇ ਵਾਸਤੇ ਲਿਖਤੀ ਕੰਸੈਂਟ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਜਾਣਾ। ਉਸ ਤੋਂ ਬਾਅਦ ਮੋਰਚਾ ਇੱਥੋਂ ਸਮਾਪਤ ਹੋ ਜਾਣਾ ਆਖਰੀ ਸਪੀਚਾਂ ਤੋਂ ਬਾਅਦ। ਔਰ ਕਿਉਂਕਿ ਯੂਨੀਵਰਸਿਟੀ ਦੇ ਵਿੱਚ ਪੇਪਰ ਚੱਲ ਰਹੇ ਹੈ, ਕੱਲ੍ਹ ਦੀ ਚਰਚਾ ਸੀ ਕਿ ਇੱਕ ਵੱਡਾ ਮਾਰਚ ਕੀਤਾ ਜਾਏਗਾ ਜਿਸ ਨੂੰ ਫਤਿਹ ਮਾਰਚ ਕਹਿ ਲਓ, ਵਿਕਟਰੀ ਮਾਰਚ ਕਹਿ ਲਓ। ਉਹ ਹੁਣ ਸਟੂਡੈਂਟਾਂ ਨੇ ਫੈਸਲਾ ਲਿਆ ਹੈ ਕਿ ਉਹ ਸ਼ਾਇਦ ਨਾ ਕੀਤਾ ਜਾਵੇ ਕਿਉਂਕਿ ਬੱਚਿਆਂ ਦੇ ਪੇਪਰ ਚੱਲ ਰਹੇ ਹੈ ਔਰ ਸਾਰੇ ਦਾ ਸਾਰਾ ਸਮਾਨ ਜਿਹੜਾ ਇਸ ਵੇਲੇ ਸਮੇਟਿਆ ਜਾ ਰਿਹਾ। ਬੀਤੇ ਰਾਤ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਕਿ ਖੂਬ ਜਸ਼ਨ ਹੋਏ, ਬੱਚਿਆਂ ਨੇ ਆਪਣੀ ਜਿੱਤ ਦਾ ਜਸ਼ਨ ਮਨਾਇਆ। ਇਹ ਕਿਉਂ ਅਸੀਂ ਕਹਿੰਦੇ ਆ ਵਾਰ-ਵਾਰ ਕਿ ਚੋਣਾਂ ਹੋਣੀਆਂ ਬਹੁਤ ਲਾਜ਼ਮੀ ਹੈ। ਇੱਥੇ ਜਿਹੜਾ ਵੀ ਸੰਘਰਸ਼ ਵਿਦਿਆਰਥੀਆਂ ਦੇ ਵੱਲੋਂ ਲੜਿਆ ਗਿਆ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਜਿੱਤ ਹੈ ਉਹਨਾਂ ਦੇ ਪੱਖ ਤੋਂ। ਕੋਈ ਇਸ ਨੂੰ ਕਿਸੇ ਤਰੀਕੇ ਹੀ ਸਮਝੇ, ਪਰ ਇਹ ਬਹੁਤ ਵੱਡੀ ਜਿੱਤ ਹੈ। ਆਉਣ ਵਾਲੀ ਉਹਨਾਂ ਦੀ ਜਿਹੜੀ ਸਟਰਗਲ ਦੀ ਲਾਈਫ ਹੋਏਗੀ ਉਸ ਦੇ ਵਿੱਚ ਉਹ ਹੋਰ ਫੋਰਸ ਨਾਲ ਲੜ ਸਕਦੇ। ਇਸੇ ਕਰਕੇ ਜ਼ਰੂਰੀ ਹੈ ਕਿ ਚੋਣਾਂ ਹੋਣੀਆਂ ਚਾਹੀਦੀਆਂ ਔਰ ਬੱਚਿਆਂ ਨੂੰ ਮੌਕਾ ਦੇਣ ਦੀ ਜ਼ਰੂਰਤ ਹੁੰਦੀ ਹੈ। ਮੇਰੇ ਨਾਲ ਇੱਕ ਵੀਰ ਹੈਗੇ ਨੇ ਜਿਨ੍ਹਾਂ ਨੇ ਇਸ ਮੋਰਚੇ ਦੇ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ। ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ ਕਿ ਨੌਜਵਾਨਾਂ ਦਾ ਬਹੁਤ ਸਾਰਾ ਐਫਰਟ ਲੱਗਾ। ਕੀ ਨਾਮ ਹੈ ਵੀਰ ਤੁਹਾਡਾ?
ਮੇਰਾ ਨਾਮ ਗਗਨਦੀਪ ਹੈ ਜੀ।
ਗਗਨਦੀਪ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਪੜ੍ਹਦੇ ਸਮੇਂ ਸੰਘਰਸ਼ ਕਰਨਾ ਔਰ ਉਸ ਨੂੰ ਜਿੱਤ ਲੈਣਾ, ਕਿਵੇਂ ਦੇਖਦੇ ਹੋ ਇਸ ਸਾਰੀ ਸਾਰੇ ਸਿਨੈਰੀਓ ਨੂੰ? ਬਹੁਤ ਵੱਡਾ ਤੁਹਾਡਾ ਐਫਰਟ ਲੱਗਾ।
ਪਹਿਲਾਂ ਤਾਂ ਹੀ ਮੁਬਾਰਕਾਂ ਤੁਹਾਨੂੰ ਵੀ, ਸਾਰੇ Punjab ਨੂੰ ਮੁਬਾਰਕਾਂ ਤੇ ਸਾਰਿਆਂ ਦਾ ਧੰਨਵਾਦ ਜਿਹਨੇ ਵੀ ਇਸ ਮੋਰਚੇ 'ਚ ਕੋਈ ਆਪਾਂ ਕਹੀਏ ਜਿੰਨਾ ਵੀ ਤਿਲ ਫੁੱਲ ਪਾਇਆ ਹਨਾ, ਚਾਹੇ ਉਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, Punjab ਦਾ ਇਕੱਲਾ ਇਕੱਲਾ ਬਸ਼ਿੰਦਾ, ਪੁਆਧ ਦੇ ਲੋਕ ਜਿਹੜੇ ਲੰਗਰ ਲੈ ਕੇ ਆਏ, ਸਾਰੇ ਮੀਡੀਆ ਪਰਸਨ ਜਿਨ੍ਹਾਂ ਨੇ ਸਾਡੀ ਗੱਲ Punjab ਦੇ ਕੋਨੇ-ਕੋਨੇ ਤੱਕ ਪਹੁੰਚਾਈ, ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈ। ਜਿਹੜੀ ਇਹ ਗੱਲ ਹੈ ਕਿ ਇਸ ਮੋਰਚੇ 'ਚੋਂ ਸਾਡੇ ਕਿਹੋ ਜਿਹੇ ਐਕਸਪੀਰੀਅੰਸ ਰਹੇ। ਅਸੀਂ ਮੋਰਚਾ ਚਲੋ ਸ਼ੁਰੂ ਕਰਿਆ ਸੀ, ਪਹਿਲਾਂ ਵੀ ਯੂਨੀਵਰਸਿਟੀ 'ਚ ਪ੍ਰੋਟੈਸਟ ਕਰਦੇ ਰਹਿੰਦੇ ਹਾਂ, ਪਰ ਇਹ ਮੋਰਚੇ ਦਾ ਵੱਖਰਾ ਹੀ ਐਕਸਪੀਰੀਅੰਸ ਸੀਗਾ। ਅਸੀਂ ਮੋਰਚੇ ਨੂੰ ਇੱਥੇ ਬੈਠੇ ਲੀਡ ਜ਼ਰੂਰ ਕਰ ਰਹੇ ਸੀ, ਪਰ ਮੋਰਚਾ ਇਕੱਲੇ ਵਿਦਿਆਰਥੀਆਂ ਦਾ ਨਹੀਂ ਸੀ, ਮੋਰਚਾ ਸਾਰੇ Punjab ਦਾ ਸੀ। Punjab ਦੇ ਲੋਕਾਂ ਨੇ ਇਸ ਵਾਰ ਤੈਅ ਕਰਿਆ ਸੀ ਕਿ ਕੇਂਦਰ ਸਾਡੇ ਤੋਂ ਯੂਨੀਵਰਸਿਟੀ ਖੋਹਣ ਆਇਆ ਤੇ ਅਸੀਂ ਖੋਹਣ ਨਹੀਂ ਦੇਣੀ। ਤੇ ਉਹ ਦੋ ਹਜ਼ਾਰ ਵੀਹ ਇੱਕੀ ਵਾਲੇ ਸੰਘਰਸ਼ ਦੀ ਤਰ੍ਹਾਂ ਲੋਕਾਂ ਨੇ ਫੇਰ ਮੋਦੀ ਨੂੰ ਝੁਕਾਇਆ ਤੇ ਜਿਹੜੇ ਇੱਥੇ ਨਾਅਰੇ ਗੂੰਜੇ, ਮਤਲਬ ਪੰਜਾਬ ਯੂਨੀਵਰਸਿਟੀ Punjab ਦੀ ਹੈ ਨਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ Punjab ਦਾ, ਇਹ ਨਾਅਰਿਆਂ ਦੀ ਜਿਹੜੀ ਮਹੱਤਤਾ ਇੱਥੇ ਗੂੰਜਣੇ ਚੰਡੀਗੜ੍ਹ 'ਚ, ਤੇ ਉਹ ਨਾਅਰਿਆਂ ਦੀ ਗੂੰਜ ਹਜੇ ਵੀ ਖਤਮ ਨਹੀਂ ਹੋਣੀ। ਉਹ ਦਿੱਲੀ ਤੱਕ ਜਿਹੜੀ ਆਵਾਜ਼ ਸੁਣੀ, ਦਿੱਲੀ ਕੰਬੀ ਇਹਨਾਂ ਨਾਅਰਿਆਂ ਨਾਲ, ਉਹ ਨਾਅਰੇ ਅੱਗੇ ਵੀ ਵਧਣੇ ਆ। ਇਹ ਅਸੀਂ ਲੰਬੇ ਸੰਘਰਸ਼ ਦਾ ਇੱਕ ਪੜਾਅ ਜਿੱਤ ਲਿਆ ਕਿ ਯੂਨੀਵਰਸਿਟੀ 'ਚ ਸੈਨੇਟ ਦੇ ਇਲੈਕਸ਼ਨ ਕਰਾ ਲਏ, ਪਰ ਯੂਨੀਵਰਸਿਟੀ ਅਸੀਂ Punjab ਲਈ ਵੀ ਲੈਣੀ ਆ, ਚੰਡੀਗੜ੍ਹ ਵੀ Punjab ਲਈ ਲੈਣਾ। ਬਾਕੀ ਸਾਡੇ ਰਹਿੰਦੇ ਹੱਕ ਆ ਜਿਹੜੇ ਸਾਡੇ ਫੈਡਰਲ ਰਾਈਟ ਦੇ ਹੱਕ ਆ, ਜਿਹੜੇ ਆਪਾਂ ਕਹਿ ਲਈਏ ਪਿਛਲੇ ਅਸੀਂ ਸੰਤਾਲੀ ਵੇਲੇ ਦੇ ਸੰਘਰਸ਼ ਕਰ ਰਹੇ ਹਾਂ, ਉਹ ਲੜਾਈ ਅੱਗੇ ਲੜਾਂਗੇ। ਤਾਂ ਇਹਦੇ 'ਚੋਂ ਅਸੀਂ ਜੋ ਕੁਝ ਸਿੱਖਿਆ ਪੁਰਾਣੇ ਮਤਲਬ ਕਿਸਾਨਾਂ ਜਥੇਬੰਦੀਆਂ ਤੋਂ ਐਕਸਪੀਰੀਅੰਸ ਵੀ ਲਿਆ, ਉਹ ਵੀ ਇੱਥੇ ਸਾਨੂੰ ਸਲਾਹਾਂ ਦਿੰਦੇ ਰਹੇ ਤੇ ਸਾਡਾ ਆਪਦਾ ਸਬਰ ਜਜ਼ਬਾ ਸਭ ਕੁਝ ਹੀ ਸੀਗਾ ਤੇ ਉਹਦੇ 'ਚੋਂ ਅੱਗੇ ਬਹੁਤ ਸੰਭਾਵਨਾਵਾਂ ਇਸ 'ਚੋਂ ਕੋਈ ਨੌਜਵਾਨੀ ਲਹਿਰ ਉੱਠਣ ਦੀਆਂ।
ਹੂੰ ਬਿਲਕੁਲ ਸੰਭਾਵਨਾਵਾਂ ਹੈਗੀਆਂ ਨੇ। ਅੱਛਾ, ਜਿਹੜੀਆਂ ਡਿਮਾਂਡਸ ਤੁਸੀਂ ਰੱਖੀਆਂ ਸੀਗੀਆਂ, ਮੋਰਚਾ ਇਸ ਕਰਕੇ ਚੱਕ ਰਹੇ ਹੋ ਕਿ ਤੁਸੀਂ ਉਹਦੇ ਨਾਲ ਸਹਿਮਤ ਹੋ, ਕੀ ਹੂਬਹੂ ਉਵੇਂ ਹੋਈਆਂ ਜਾਂ ਉਹਦੇ ਵਿੱਚ ਕੁਝ ਬਦਲਾਅ ਹੋਏ ਨੇ ਤੁਹਾਡੀਆਂ ਡਿਮਾਂਡਸ ਦੇ ਅੰਦਰ?
ਹਾਂਜੀ ਬਿਲਕੁਲ, ਆਪਣੀ ਦੋ ਮੁੱਖ ਡਿਮਾਂਡਾਂ ਸੀਗੀਆਂ। ਇੱਕ ਪਹਿਲੀ ਆਪਣੀ ਸੱਤ ਤਰੀਕ ਨੂੰ ਪੂਰੀ ਹੋ ਜਾਂਦੀ ਆ ਕਿ ਜਿਹੜੇ ਰਿਫਾਰਮ ਕਰੇ ਸੀਗੇ ਸੈਨੇਟ 'ਚ, ਇਕਾਨਵੇਂ ਮੈਂਬਰੀ ਤੋਂ ਇਕੱਤੀ ਮੈਂਬਰੀ ਬਣਾਤੀ ਸੀ, ਉਹ ਇਕਾਨਵੇਂ ਮੈਂਬਰੀ ਬਣਾਈ ਜਾਵੇ, ਉਹ ਇਕਾਨਵੇਂ ਮੈਂਬਰੀ ਬਣਾਤੀ ਸੀ ਉਦੋਂ। ਫਿਰ ਕੱਲ੍ਹ ਆਪਾਂ ਨੂੰ ਅਪਰੂਵਲ ਆ ਜਾਂਦਾ ਇਹਦਾ ਇਲੈਕਸ਼ਨਾਂ ਦਾ, ਇਲੈਕਸ਼ਨ ਸ਼ਡਿਊਲ ਦਾ, ਤੇ ਉਹ ਇਲੈਕਸ਼ਨ ਸ਼ਡਿਊਲ ਅਪਰੂਵ ਹੋ ਗਿਆ ਤਾਂ ਆਪਣੀਆਂ ਦੋ ਜਿਹੜੀਆਂ ਮੁੱਖ ਡਿਮਾਂਡਾਂ ਸੀ ਉਹ ਮੰਨੀਆਂ ਗਈਆਂ। ਬਾਕੀ ਕੁਛ ਡਿਮਾਂਡਾਂ ਯੂਨੀਵਰਸਿਟੀ ਲੈਵਲ ਦੀਆਂ ਹੈਗੀਆਂ, ਛੇ ਕੁ ਡਿਮਾਂਡਾਂ ਹੈਗੀਆਂ, ਉਹ ਇਹਨਾਂ ਨੇ ਔਰਲੀ ਤਾਂ ਮੰਨ ਲਈਆਂ ਤੇ ਰਿਟਰਨ 'ਚ ਅੱਜ ਆਪਾਂ ਨੂੰ ਦੇ ਦੇਣਗੇ, ਨਾਲ ਕੱਲ੍ਹ ਗੱਲ ਹੋ ਚੁੱਕੀ ਆ ਤੇ ਅੱਜ ਆਪਣੀ ਲਗਭਗ ਘੰਟੇ ਤੱਕ ਗਿਆਰਾਂ ਕੁ ਵਜੇ ਮੀਟਿੰਗ ਆ ਤੇ ਉਹ ਮੀਟਿੰਗ 'ਚ ਜਦੋਂ ਆਪਾਂ ਨੂੰ ਰਿਟਰਨ ਮਿਲ ਗਿਆ ਤੇ ਮੋਰਚਾ ਜਿੱਤ ਦੇ ਨਾਅਰੇ ਲਾਉਂਦਾ ਹੋਇਆ, ਜਿੱਤ ਦੇ ਜੈਕਾਰੇ ਲਾਉਂਦੇ ਹੋਏ, ਆਪਾਂ ਫਤਿਹ ਬੁਲਾਉਂਦੇ ਹੋਏ ਮੋਰਚੇ ਨੂੰ ਚੱਕਾਂਗੇ ਇੱਕ ਵਾਰ ਤੇ ਅਗਲੇ ਜਿਹੜੇ ਸੰਘਰਸ਼ ਆ ਉਹਨਾਂ ਦੀ ਇੱਥੋਂ ਗੱਲ ਤੋਰਦੇ ਹੋਏ ਉਹਦੇ ਮਤਲਬ ਕੁਛ ਗੱਲਾਂ ਲੋਕਾਂ
ਇਹਦਾ ਮਤਲਬ ਵਾਰ-ਵਾਰ ਗੱਲ ਕਰ ਰਹੇ ਹੋ ਕਿ ਅਗਲੇ ਸੰਘਰਸ਼ ਕੁਝ ਤੈਅ ਹੋ ਗਿਆ ਕਿ ਹੁਣ ਅਗਲਾ ਸੰਘਰਸ਼ ਕਿਹੜਾ ਹੋਏਗਾ, ਇਹ ਤੈਅ ਹੋ ਚੁੱਕਿਆ?
ਨਹੀਂ, ਉਵੇਂ ਉਵੇਂ ਮੋਰਚਾ ਇੱਕ ਵਾਰੀ ਇਹ ਆ ਵੀ ਮੋਰਚੇ ਜਿੱਤ ਹੋ ਚੁੱਕੀ ਆ ਤੇ ਮੋਰਚੇ ਦੀ ਸਮਾਪਤੀ ਆ, ਪਰ ਸਾਨੂੰ ਪਤਾ ਤਾਂ ਹੈ ਨਾ ਕਿ ਇਹ ਕੋਈ ਸਾਡੀ ਅਖੀਰਲੀ ਜਿੱਤ ਨਹੀਂ, ਇਹਦੇ ਨਾਲ ਸਾਡਾ ਸਭ ਕੁਝ ਹੱਲ ਨਹੀਂ ਹੋ ਜਾਂਦਾ। ਇਹ ਇਹਦੇ ਨਾਲ ਯੂਨੀਵਰਸਿਟੀ ਸਾਨੂੰ Punjab ਨੂੰ ਨਹੀਂ ਮਿਲ ਜਾਂਦੀ। ਮਤਲਬ ਸੌ ਪੈਸੇ ਚੋਂ ਅਸੀਂ ਹਜੇ ਚਾਰ ਪੈਸੇ ਕਬਜ਼ਾ ਹੀ ਲਿਆ, ਛਿਆਨਵੇਂ ਪੈਸਾ ਕਬਜ਼ਾ ਹਜੇ ਵੀ ਕੇਂਦਰ ਸਰਕਾਰ ਕੋਲੇ ਆ, ਉਹ ਚਾਹੇ ਚੰਡੀਗੜ੍ਹ ਦਾ ਹੋਵੇ ਚਾਹੇ ਯੂਨੀਵਰਸਿਟੀ ਦਾ, ਉਹ ਕਬਜ਼ਾ ਵੀ ਛਡਾਉਣਾ ਅਸੀਂ। ਗੱਲ ਹਜੇ ਸਾਡੇ ਪਾਣੀਆਂ ਦੀ ਵੀ ਰਹਿੰਦੀ ਆ, ਗੱਲ ਸਾਡੀ ਮਾਂ ਬੋਲੀ ਪੰਜਾਬੀ ਦੀ ਵੀ ਰਹਿੰਦੀ ਆ, ਔਰ ਗੱਲ ਸਾਡੀ ਮਿੱਟੀ ਦੀ ਵੀ ਆ, ਗੱਲ ਸਾਡੇ ਬੁੱਢੇ ਨਾਲੇ 'ਚ ਜੋ ਪ੍ਰਦੂਸ਼ਣ ਹੋ ਰਿਹਾ ਲਗਾਤਾਰ ਪਾਣੀਆਂ ਦਾ ਉਹਦੀ ਵੀ ਆ, ਗੱਲ ਸਾਡੀ ਹਵਾ ਦੀ ਵੀ ਆ ਜਿਹੜੀ ਲਗਾਤਾਰ ਪ੍ਰਦੂਸ਼ਿਤ ਹੋ ਰਹੀ ਆ। ਤੇ ਗੱਲ ਸਾਰੇ Punjab ਦੀ ਹੋ, ਇੱਥੇ ਚਾਹੇ ਜਾਤ ਪਾਤ ਦਾ ਰੌਲੇ ਆ, ਚਾਹੇ ਕੋਈ ਇੱਥੋਂ ਦੀ ਇਕੋਨਮੀ ਦੇ ਰੌਲੇ, ਚਾਹੇ ਐਜੂਕੇਸ਼ਨ ਸਿਸਟਮ ਦੇ, ਉਹ ਗੱਲਾਂ ਰਹਿੰਦੀਆਂ, ਗੱਲਾਂ ਅੱਗੇ ਤੋਰਨੀਆਂ ਪੈਣੀਆਂ।
ਮੈਨੂੰ ਪਤਾ ਕੀ ਮਹਿਸੂਸ ਹੋ ਰਿਹਾ, ਤੁਹਾਡਾ ਨਾਮ ਵਿਸਰ ਗਿਆ, ਗਗਨ।
ਗਗਨ ਜੀ।
ਗਗਨ, ਮੈਨੂੰ ਪਤਾ ਕੀ ਮਹਿਸੂਸ ਹੋ ਰਿਹਾ ਕਿ ਜਦੋਂ ਇੱਕ ਪਰਿਵਾਰ ਦੇ ਵਿੱਚ ਇੱਕ ਲਾਣੇਦਾਰ ਹੁੰਦਾ ਨਾ, ਲਾਣੇਦਾਰ ਸਾਰਾ ਕੁਝ ਸੰਭਾਲਦਾ ਆਪਣੇ ਘਰਾਂ ਦੇ ਅੰਦਰ, ਉਹਨੂੰ ਜ਼ਿੰਮੇਵਾਰੀਆਂ ਹੁੰਦੀਆਂ, ਉਹਨੇ ਕਮਾਉਣਾ ਵੀ, ਉਹਨੇ ਆਪਣਾ ਘਰ ਵੀ ਚਲਾਉਣਾ।
ਹਾਂਜੀ ਹਾਂਜੀ
ਜਦੋਂ ਉਹਦਾ ਪੁੱਤ ਜਵਾਨ ਹੋ ਜਾਂਦਾ ਜਾਂ ਭਤੀਜੇ ਜਵਾਨ ਹੋ ਜਾਂਦੇ ਆ, ਜਦੋਂ ਉਹ ਜ਼ਿੰਮੇਵਾਰੀਆਂ ਸਾਂਭ ਲੈਂਦੇ ਆ ਤਾਂ ਉਹ ਫਿਰ ਸੁਰਖਰੂ ਹੋ ਜਾਂਦਾ।
ਹਾਂਜੀ ਹਾਂਜੀ।
ਹੁਣ ਮੈਨੂੰ ਇਉਂ ਲੱਗਦਾ ਕਿ ਜਿਹੜੇ ਉਹ ਲੋਕ ਜਿਹੜੇ ਇਸ ਤੋਂ ਪਹਿਲੇ ਸੰਘਰਸ਼ ਲੜਦੇ ਰਹੇ, ਤੁਸੀਂ ਹਵਾ ਦੀ ਗੱਲ ਕੀਤੀ, ਪਾਣੀ ਦੀ ਕੀਤੀ, ਬੋਲੀ ਦੀ ਕੀਤੀ, ਧਰਤੀ ਦੀ ਕੀਤੀ, ਮਿੱਟੀ ਦੀ ਕੀਤੀ, ਮੈਨੂੰ ਲੱਗਦਾ ਕਿ ਉਹ ਹੁਣ ਸੁਰਖਰੂ ਮਹਿਸੂਸ ਕਰਨਗੇ ਕਿ ਸਾਡੇ ਪੁੱਤ ਭਤੀਜੇ ਉੱਠ ਖੜੇ, ਹੁਣ ਕਮਾਂਡ ਇਹਨਾਂ ਕੋਲੇ ਜਾ ਵੜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮਹਿਸੂਸ ਕਰਦੇ ਹੋ ਇਸ ਗੱਲ ਨੂੰ?
ਬਿਲਕੁਲ ਜੀ। ਇਹ ਅਸਲ 'ਚ ਇੱਥੇ ਬੈਠਿਆਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਹਿਸੂਸ ਹੁੰਦੀ ਆ। ਮਤਲਬ ਕੱਲ੍ਹ ਤੱਕ ਵੀ ਸਾਨੂੰ ਇਹ ਸੀਗਾ ਕਿ ਸਾਰਾ Punjab ਸਾਨੂੰ ਦੇਖ ਰਿਹਾ ਹਨਾ, ਮੋਰਚੇ ਦੀ ਜ਼ਿੰਮੇਵਾਰੀ ਸਾਨੂੰ ਜੇ ਅਗਵਾਈ ਮਿਲੀ ਹੋਈ ਆ ਤਾਂ ਸਾਨੂੰ ਉਸ ਮੈਚੁਰਿਟੀ ਨਾਲ ਹੀ ਚੱਲਣਾ ਪਊ। ਆਪਦੇ ਮਤਲਬ ਨਿੱਜੀ ਜੋ ਕੁਝ ਗੱਲਾਂ ਹੁੰਦੀਆਂ ਉਹ ਛੱਡ ਕੇ ਪੂਰਾ Punjab ਸਾਨੂੰ ਦੇਖ ਰਿਹਾ, ਯੂਨੀਵਰਸਿਟੀ ਵੱਲ ਦੇਖ ਰਿਹਾ, ਤੇ ਯੂਨੀਵਰਸਿਟੀ ਦੀ ਅਗਵਾਈ ਜੇ ਸਾਨੂੰ ਮਿਲੀ ਹੋਈ ਆ ਤਾਂ ਸਾਡੇ ਤੋਂ ਜ਼ਿੰਮੇਵਾਰੀ ਆ। Punjab ਦੇ ਧੀਆਂ ਪੁੱਤ ਜਵਾਨ ਹੋਏ ਆ ਤੇ Punjab ਦੀ ਨੌਜਵਾਨੀ ਅੱਗੇ ਵਧੂਗੀ। ਤੇ ਪਿਛਲੇ ਆਪਾਂ ਕਹਿ ਲਈਏ ਸੰਤਾਲੀ ਤੋਂ ਜੋ ਪੰਜਾਬੀ ਸੂਬਾ ਲਹਿਰ ਚੱਲੀ ਹਨਾ, ਛਿਆਹਠ 'ਚ ਸਾਨੂੰ ਸੂਬਾ ਮਿਲਿਆ, ਕੱਟਿਆ ਵੱਢਿਆ ਟੁੱਟਿਆ ਮਿਲਿਆ, ਜੋ ਵੀ ਮਿਲਿਆ, ਉਹਦੀਆਂ ਡਿਮਾਂਡਾਂ ਲਗਾਤਾਰ ਚੱਲਦੀਆਂ ਰਹੀਆਂ। ਅਨੰਦਪੁਰ ਸਾਹਿਬ ਦਾ ਮਤਾ ਆਉਂਦਾ, ਉਹਦੇ 'ਚ ਸਾਡੀਆਂ ਬਹੁਤ ਡਿਮਾਂਡਾਂ ਅੱਜ ਤੱਕ ਨਹੀਂ ਪੂਰੀਆਂ ਹੋਈਆਂ ਹਨਾ। ਖਾੜਕੂ ਮੂਵਮੈਂਟ ਚੱਲਦੀ, ਹਜ਼ਾਰਾਂ ਨੌਜਵਾਨ ਆਪਦੀਆਂ ਜ਼ਿੰਦਗੀਆਂ ਦੇ ਦਿੰਦੇ ਆ ਉਹਦੇ 'ਚ। ਉਦੋਂ ਬਾਅਦ ਇੱਕ ਲੰਬਾ ਗੈਪ ਆ, ਸਾਡੇ ਲੋਕ ਥੱਕ ਜਾਂਦੇ ਆ ਜਾਂ ਤਾਂ ਜਾਂ ਇੱਕ ਸਾਹ ਲੈ ਕੇ ਅਗਲੇ ਸੰਘਰਸ਼ ਦੀ ਤਿਆਰੀ ਕਰਦੇ। ਹੁਣ ਅਸੀਂ ਸਾਹ ਲੈ ਚੁੱਕੇ ਹਾਂ, ਸਾਡੀ ਥਕਾਵਟ ਵੀ ਦੂਰ ਹੋ ਚੁੱਕੀ ਆ, ਅਗਲੀ ਲੜਾਈ ਲਈ Punjab ਦੀ ਨੌਜਵਾਨੀ ਤਿਆਰ ਆ। ਤੇ ਪਿਛਲੇ ਅੱਠ ਦਸ ਸਾਲਾਂ ਤੋਂ ਇਹ ਖੂਨ ਕੇ ਲਈ Punjab ਦੀ ਨੌਜਵਾਨੀ ਲਗਾਤਾਰ ਉੱਬਲ ਰਿਹਾ, ਚਾਹੇ ਕਿਸਾਨੀ ਧਰਨਾ ਹੁੰਦਾ।
ਬਿਲਕੁਲ, ਆਪਣੀ ਗੱਲ ਚੱਲਦੀ ਰਹੂਗੀ। ਆ ਆ ਦਿਖਾਓ, ਇੱਧਰ ਇੱਕ ਬਜ਼ੁਰਗ ਬੈਠੇ ਨੇ, ਇਹ ਅਪੰਗ ਹੈ, ਹੈਂਡੀਕੈਪਡ ਹੈ, ਪਰ ਉਹ ਹੁਣ ਵੀ ਇੱਥੇ ਨੇ। ਇੱਥੇ ਹੁੰਦੇ ਨੇ ਇਹ
ਹਾਂਜੀ ਹਾਂਜੀ, ਇਹ ਮਤਲਬ ਪਿਛਲੇ ਕੁਝ ਦਿਨਾਂ ਤੋਂ ਮੋਰਚੇ ਤੇ ਹੀ ਆ, ਪਟਿਆਲੇ ਤੋਂ ਆਏ ਹੋਏ ਆ।
ਪਟਿਆਲੇ ਤੋਂ।
ਹਾਂਜੀ ਹਾਂਜੀ, ਜਿਵੇਂ ਮੈਂ ਪਹਿਲਾਂ ਹੀ ਗੱਲ ਕਰ ਰਿਹਾ, ਇਹ ਸੱਚੀਓ ਸਾਰੇ Punjab ਦਾ ਮੋਰਚਾ ਸੀ।
ਹਾਂ,
ਹਰੇਕ ਪੰਜਾਬੀ ਨੇ ਆ ਕੇ ਇੱਥੇ ਇਹੀ ਕਿਹਾ ਕਿ ਯੂਨੀਵਰਸਿਟੀ ਸਾਡੀ ਆ ਸ਼ੇਰੋ, ਕਿਤੇ ਕੇਂਦਰ ਹੋ ਕੇ ਨਾ ਲੈ ਜੇ।
ਐਂ ਥੋੜੀ ਜਾਣ ਦੇ ਦਾਂਗੇ।
ਹਾਂਜੀ,
ਬਾਬਿਆਂ ਦੀਆਂ ਬਹੁਤ ਸਾਰੀਆਂ ਵੀਡੀਓ ਆਈਆਂ, ਉਹਨੂੰ ਪੱਤਰਕਾਰ ਸਵਾਲ ਕਰ ਰਿਹਾ ਹੈ ਕਿ ਕਦੇ ਸਕੂਲ ਗਏ ਹੋ? ਕਹਿੰਦੇ ਸਕੂਲ ਤਾਂ ਨਹੀਂ ਗਏ, ਅੱਜ ਯੂਨੀਵਰਸਿਟੀ ਆ ਗਏ, ਯੂਨੀਵਰਸਿਟੀ ਆ ਗਏ।
ਸਿੱਧੇ ਯੂਨੀਵਰਸਿਟੀ ਆ ਗਏ। ਉਹੀ ਗੱਲ ਹੈ, ਜਿਹੜੇ ਕਦੇ ਸਕੂਲ ਵੀ ਨਹੀਂ ਗਏ ਸੀ ਯੂਨੀਵਰਸਿਟੀ ਦਾ ਦਾਅਵਾ ਕਰਨ ਆ ਗਏ, ਉਹਨਾਂ ਨੂੰ ਆਪਦੇ ਹੱਕ ਪਤਾ। ਮਤਲਬ ਕਈ ਸਕੂਲ ਵੀ ਗਏ ਹੋਣੇ ਆ, ਪੀ ਐਚ ਡੀਆਂ ਕਰੀਆਂ ਹੋਣੀਆਂ, ਬਹੁਤ ਪੜ੍ਹੇ ਹੋਣੇ ਆ, ਪਰ ਦਫ਼ਤਰਾਂ 'ਚ ਬੈਠੇ ਅੱਜ ਵੀ ਕੇਂਦਰ ਸਰਕਾਰ ਦੇ ਆਪਾਂ ਕਹਿ ਲਈਏ ਚਾਪਲੂਸੀ ਕਰ ਰਹੇ ਹੋਣੇ ਆ।
ਪਰ ਕੁਝ ਬੰਦੇ ਪੜ੍ਹੇ ਨਹੀਂ, ਪਰ ਉਹਨਾਂ ਨੂੰ ਇਹ ਪਤਾ ਸਾਡੇ ਹੱਕ ਕੀ ਆ, ਅਸੀਂ ਹੱਕ ਕਿਵੇਂ ਲੈਣੇ ਆ। ਉਹਨਾਂ ਨੂੰ ਇਹ ਪਤਾ ਸੜਕਾਂ ਦਾ ਰਾਹ ਤੇ ਮੈਦਾਨਾਂ ਦਾ ਰਾਹ ਹੀ ਅਖੀਰ ਨੂੰ ਸਭ ਜਿਤਾਉਂਦਾ ਸਾਨੂੰ। ਮਤਲਬ ਸਬਰ, ਜਜ਼ਬਾ, ਸੰਘਰਸ਼, ਜੋਸ਼ ਸਭ ਕੁਝ ਇਕੱਠੇ ਏਕੇ ਨਾਲ ਅਖੀਰ ਨੂੰ ਸਭ ਤੋਂ ਵੱਡਾ ਏਕਾ ਹੁੰਦਾ ਹਨਾ।
ਇੱਕ ਹੀ ਹੁੰਦਾ। ਅੱਛਾ ਗਗਨ, ਬਿਲਕੁਲ, ਤੁਹਾਡੇ ਤੇ ਤੁਹਾਡੇ ਤੇ ਇਹ ਨੌਜਵਾਨਾਂ ਤੇ ਮਾਮਲੇ ਪਰਚੇ ਕਿੰਨੇ ਕੁ ਹੋਏ ਨੇ?
ਤੇ ਸਰਕਾਰ ਇਕੱਲੇ ਇਕੱਲੇ ਨੂੰ ਡਰਾ ਲੈਂਦੀ ਆ। ਪਰ
ਤੁਹਾਡੇ ਕੋਲ ਜਾਣਕਾਰੀ ਹੋਊਗੀ ਇਸ ਇਸ ਸਟਰਗਲ ਦੇ ਦੌਰਾਨ?
ਇੱਕ ਤਾਂ ਪਿਛਲੇ ਧਰਨੇ ਵੇਲੇ ਸਾਡੇ ਤੇ ਚੌਦਾਂ ਜਣਿਆਂ ਤੇ ਪਰਚਾ ਹੋਇਆ ਸੀਗਾ, ਜਿਹੜਾ ਪਿਛਲੇ ਸਾਲ ਧਰਨਾ ਲੱਗਿਆ ਸੀ, ਉਹ ਪਰਚੇ।
ਅੱਛਾ, ਉਹ ਪੈਂਡਿੰਗ ਤੁਰਿਆ ਹੁੰਦਾ,
ਹਾਂਜੀ, ਉਹ ਪੈਂਡਿੰਗ ਤੋਂ ਆਉਂਦਾ ਸੀਗਾ। ਅਥਾਰਟੀ ਉਦੋਂ ਪਿਛਲੀ ਵਾਰ ਮੰਨ ਗਈ ਸੀ ਕਿ ਉਹ ਪਰਚੇ ਵਾਪਸ ਲਵਾਂਗੇ, ਉਦੋਂ ਬਾਅਦ ਮੁੱਕਰ ਗਏ। ਐਤਕੀ ਦੁਬਾਰਾ ਮੰਨੇ ਆ, ਕਿਉਂਕਿ ਇਹ ਮੋਰਚਾ ਪਿਛਲੇ ਸਾਲ ਨਾਲੋਂ ਵੱਡਾ ਸੀਗਾ, ਤੇ ਦੁਬਾਰਾ ਮੰਨਿਆ ਪਰਚੇ ਵਾਪਸ ਲੈਣ ਲਈ। ਤੇ ਬਾਕੀ ਇੱਕ ਪਰਚਾ ਸਾਡੇ ਉਹ ਦਸ ਤਰੀਕ ਕਰਕੇ ਪਿਆ, ਉਹ ਪਰ ਅਣਪਛਾਤਿਆਂ ਤੇ ਪਿਆ, ਹਜੇ ਤੱਕ ਨਾਮ ਨਹੀਂ ਪਿਆ ਪੁਲਿਸ ਦੀ।
ਨਾਮ ਕਿਸੇ ਦਾ ਨਹੀਂ।
ਆਮ ਹੀ ਹੁੰਦਾ ਨਾ ਕਿ ਜਿਹੜਾ, ਹਾਂਜੀ, ਉਹਦੇ ਬਾਬਤ ਗੱਲ ਕਿਸੇ ਦਾ ਵੀ ਪਾ ਸਕਦੇ, ਉਹ ਵੀ ਵਾਪਸ ਲਿਆ ਜਾਵੇ।
ਉਹਦੀ ਬਾਬਤ ਵੀ ਗੱਲ ਕਰੋਗੇ ਕਿ ਅਣਪਛਾਤੇ ਅਣਪਛਾਤੇ ਕੱਲ ਨੂੰ ਕਿਸੇ ਦਾ ਵੀ ਨਾਮ
ਮਤਲਬ ਜਿਹੜੇ ਡਰਾਉਣ ਦੇ ਜਾਂ ਸਟੂਡੈਂਟਾਂ ਨੂੰ, ਲੋਕਾਂ ਨੂੰ ਧਮਕਾਉਣ ਦੇ ਤਰੀਕੇ ਆ, ਇਹ ਸਰਕਾਰ ਨੂੰ ਛੱਡਣੇ ਚਾਹੀਦੇ ਆ। ਮਤਲਬ ਮੋਰਚਾ ਪਰਚਿਆਂ ਤੋਂ ਵੱਡਾ ਸੀ, ਮੋਰਚਾ ਉਹਨਾਂ ਦੇ ਡਰਾਵਿਆਂ ਤੋਂ ਵੱਡਾ ਸੀ, ਤੇ ਇਹ ਮੋਰਚੇ ਨੇ ਤਾਂ ਇਹ ਸਾਬਤ ਕਰਿਆ ਕਿ ਨਾ ਮੋਰਚਾ ਪਰਚਿਆਂ ਤੋਂ ਡਰਿਆ, ਨਾ ਮੋਰਚਾ ਕੋਈ ਲਾਠੀ ਚਾਰਜਾਂ ਤੋਂ ਡਰਿਆ, ਨਾ ਪੁਲਿਸ ਤੋਂ, ਨਾ ਸਰਕਾਰਾਂ ਤੋਂ। ਮੋਰਚੇ 'ਚ ਲੋਕ ਇਕੱਠੇ ਹੋ ਕੇ ਲੜੇ ਆ ਤੇ ਲੋਕਾਂ ਦੇ ਏਕੇ ਨੇ ਸਰਕਾਰ ਨੂੰ ਹਰਾਇਆ।
ਅੱਛਾ, ਇੱਕ ਸਭ ਤੋਂ ਵੱਡੀ ਗੱਲ ਸੀਗੀ, ਜ਼ਰੂਰੀ ਸੀਗਾ ਕਿ ਯੂਨੀਵਰਸਿਟੀ ਦੇ ਵਿੱਚ ਇੰਟਰਨਲ ਤੌਰ ਤੇ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਉਹਨਾਂ ਦੇ ਆਪਸ ਦੇ ਵਿੱਚ ਵਿਚਾਰਤਾ ਵਿਚਾਰਕ ਮਤਭੇਦ ਹੈਗੇ ਨੇ, ਵਿਚਾਰਧਾਰਾ ਕਿਸੇ ਦੀ ਕੁਝ ਹੈ, ਕਿਸੇ ਦੀ ਕੁਝ ਹੈ।
ਹਾਂਜੀ ਬਾਈ। ਹਾਂਜੀ ਹਾਂਜੀ
ਜੋ ਆਹ ਮੋਰਚਾ ਲੜਿਆ ਗਿਆ, ਇਸ ਮੋਰਚੇ ਦੇ ਵਿੱਚ ਸਭ ਨੇ ਸਾਥ ਦਿੱਤਾ। ਏਬੀਵੀਪੀ ਨੂੰ ਛੱਡ ਲਓ, ਏਬੀਵੀਪੀ ਨੂੰ ਛੱਡ ਲਓ, ਬਾਕੀ ਜਥੇਬੰਦੀਆਂ ਨੇ ਕੀ ਇਕਜੁੱਟਤਾ ਦਿਖਾਈ ਹੈ ਜਾਂ ਕੁਝ ਉਹ ਉਹ ਵੀ ਵਖਰੇਵੇਂ ਰਹੇ ਨੇ ਇਸ ਦੇ ਦਰਮਿਆਨ?
ਹਾਂਜੀ ਹਾਂਜੀ ਹਾਂਜੀ। ਅਸਲ 'ਚ ਏਬੀਵੀਪੀ ਦੇ ਨਾਲ ਕੁਝ ਹੋਰ ਜਥੇਬੰਦੀਆਂ ਵੀ ਸੀਗੀਆਂ ਜਿਨ੍ਹਾਂ ਨੇ ਅਥਾਰਟੀ ਦੀ ਚਾਪਲੂਸੀ ਕੀਤੀ ਜਾਂ ਉਹਨਾਂ ਨੇ ਐਂ ਕਰਨਾ, ਉਹਨਾਂ ਤੋਂ ਆਪਾਂ ਨੂੰ ਆਸ ਵੀ ਨਹੀਂ ਸੀ। ਪਰ ਬਾਕੀ ਸਭ ਜਥੇਬੰਦੀਆਂ ਮੋਰਚੇ 'ਚ ਵਧੀਆ ਜ਼ੋਰ ਲਾਇਆ ਸਾਰਿਆਂ ਨੇ। ਕਿਸੇ ਨੂੰ ਆਪਾਂ ਕਹਿ ਲਈਏ ਕੋਈ ਵਿਚਾਰਧਾਰਾ ਹੋ ਸਕਦੀ ਕਿਸੇ ਦੀ ਕੋਈ, ਕਿਸੇ ਨੂੰ ਇਨਕਲਾਬ ਪਿਆਰਾ, ਕਿਸੇ ਨੂੰ Punjab ਪਿਆਰਾ, ਕਿਸੇ ਨੂੰ ਪੰਥ ਪਿਆਰਾ, ਹਨਾ।
ਇੰਟਰਨਲ ਤੌਰ ਤੇ ਉਹ ਸਭ ਨੂੰ ਹੱਕ ਹੈ ਉਹ ਕਰ,
ਸਾਰਿਆਂ ਨੇ ਆਪੋ ਆਪਣੇ ਨਾਅਰੇ ਲਏ, ਆਪੋ ਆਪਣੇ ਜੈਕਾਰੇ ਲਏ। ਪਰ ਇੱਕ ਗੱਲ ਤੈਅ ਸੀਗੀ ਕਿ ਇਲੈਕਸ਼ਨ ਦੇ ਸੈਨੇਟ ਆ ਜਿਹੜੇ, ਉਹ ਇਲੈਕਸ਼ਨ ਸ਼ਡਿਊਲ ਬਹਾਲ ਕਰਾਉਣਾ।
ਉਹ ਟੀਚਾ ਇੱਕ ਸੀ ਤੇ ਤੈਅ ਸੀ।
ਹਾਂਜੀ, ਪੰਜਾਬ ਯੂਨੀਵਰਸਿਟੀ Punjab ਦੀ, ਇਹ ਸਭ ਦਾ ਤੈਅ ਸੀਗਾ, ਹਨਾ। ਚੰਡੀਗੜ੍ਹ Punjab ਦਾ, ਇਹ ਤੈਅ ਸੀ ਸਾਰਿਆਂ ਦਾ। ਇਹਨਾਂ ਸਾਰੇ ਨਾਅਰਿਆਂ ਤੇ ਸਾਰੇ ਇੱਕ ਸੀਗੇ। ਬਾਕੀ ਕਿਵੇਂ ਲੜਾਈ ਲੜੀ ਜਾਣੀ, ਕਿਵੇਂ ਸੰਘਰਸ਼ ਦੀ ਰੂਪਰੇਖਾ, ਉਹਨੂੰ ਲੈ ਕੇ ਵਿਚਾਰ ਮਤਭੇਦ ਹੁੰਦੇ, ਅਖੀਰ ਨੂੰ ਸਾਡੀ ਸਹਿਮਤੀ ਬਣ ਵੀ ਜਾਂਦੀ ਸੀਗੀ ਮੀਟਿੰਗਾਂ 'ਚ।
ਠੀਕ ਹੈ, ਬਿਲਕੁਲ, ਬਹੁਤ ਮੁਬਾਰਕਾਂ ਗਗਨਵੀਰ ਤੁਹਾਨੂੰ।
ਹਾਂਜੀ, ਧੰਨਵਾਦ ਬਾਈ ਜੀ।
ਤਾਂ ਬਹੁਤ ਸੋਹਣੀ ਗੱਲਬਾਤ ਗਗਨ ਹੋਰਾਂ ਨੇ ਕੀਤੀ ਆ ਔਰ ਇਹ ਮੋਰਚਾ ਹੁਣ ਸਮਾਪਤੀ ਵੱਲ ਹੈ। ਕਰੀਬ ਇੱਕ ਘੰਟੇ ਬਾਅਦ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਣੀ ਹੈ। ਮੀਟਿੰਗ ਦੇ ਵਿੱਚ ਕੁਝ ਬਕਾਇਆ ਮੰਗਾਂ ਜਿਹੜੀਆਂ ਇਸ ਤੋਂ ਪਹਿਲਾਂ ਵੀ ਸੀ, ਗਗਨ ਹੋਰਾਂ ਨੇ ਦੱਸਿਆ ਕਿ ਚੌਦਾਂ ਲੋਕਾਂ ਤੇ ਪਰਚੇ ਸੀ ਜਿਹੜੇ ਪਹਿਲਾਂ ਵਾਪਸ ਲੈਣ ਦੇ ਲਈ ਪ੍ਰਸ਼ਾਸਨ ਮੰਨਿਆ, ਫਿਰ ਉਸ ਤੋਂ ਬਾਅਦ ਉਸਨੇ ਫਿਰ ਆਪਣਾ ਫੈਸਲਾ ਜਿਹੜਾ ਸੀ ਉਹ ਵਾਪਸ ਲੈ ਲਿਆ। ਪਰ ਹੁਣ ਦੁਬਾਰਾ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਹੈ ਤਾਂ ਉਹ ਦੁਬਾਰਾ ਮੰਨਿਆ ਕਿ ਅਸੀਂ ਉਹ ਪਰਚੇ ਜਿਹੜੇ ਨੇ ਉਹ ਅਸੀਂ ਵਾਪਸ ਲਵਾਂਗੇ, ਜਾਣੀ ਉਹ ਰੱਦ ਹੋ ਜਾਣਗੇ। ਹੁਣ ਇਸ ਮੋਰਚੇ ਦੀ ਜਿੱਤ ਹੋਈ ਹੈ। ਮੋਰਚੇ ਦੇ ਵਿੱਚ ਅਸੀਂ ਤੁਹਾਨੂੰ ਇਹ ਸਵੇਰ ਵੇਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕੋਈ ਕਿਸੇ ਤਰ੍ਹਾਂ ਦਾ ਵੱਡਾ ਕੋਈ ਫਤਿਹ ਮਾਰਚ ਨਹੀਂ ਹੋਣਾ ਔਰ ਨਾ ਹੀ ਕਿਸੇ ਤਰ੍ਹਾਂ ਦਾ ਵੱਡਾ ਕੋਈ ਸ਼ਕਤੀ ਪ੍ਰਦਰਸ਼ਨ ਹੋਣਾ। ਇਸ ਦੇ ਵਿੱਚ ਸਿੱਧੇ ਤੌਰ ਤੇ ਜਿਹੜਾ ਇਸ ਦੀ ਸਮਾਪਤੀ ਹੋਣੀ ਆ, ਉਹ ਸਿਰਫ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਜਿਨ੍ਹਾਂ ਜਿਨ੍ਹਾਂ ਨੇ ਇਹਦੇ ਵਿੱਚ ਲੜਾਈ ਲੜੀ ਹੈ, ਔਰ ਜਿਹੜੀਆਂ ਜਿਹੜੇ ਮੋਰਚੇ ਦੇ ਆਗੂ ਹੈਗੇ ਆ, ਉਹ ਆਪਣੇ ਤਰੀਕੇ ਦੇ ਨਾਲ ਆਖਰੀ ਸਪੀਚਾਂ ਦੇ ਕੇ ਇਸ ਨੂੰ ਸਮਾਪਤ ਕਰ ਦੇਣਗੇ। ਔਰ ਉਹ ਇਸ ਗੱਲ ਤੇ ਬਹੁਤ ਖੁਸ਼ ਨੇ ਕਿ ਅਸੀਂ ਮੋਰਚਾ ਜਿੱਤੇ ਹਾਂ। ਅਗਲੀਆਂ ਲੜਾਈਆਂ ਉਹ ਕਹਿੰਦੇ ਸਾਡੀਆਂ ਮਿੱਥੀਆਂ ਹੋਈਆਂ, ਉਹਨਾਂ ਨੂੰ ਹੁਣ ਅੱਗੇ ਵਿੱਢਣ ਦੇ ਲਈ ਅਗਲੀਆਂ ਤਿਆਰੀਆਂ ਕਰਾਂਗੇ। ਆਪਣੇ ਸਹਿਯੋਗੀ ਦਵਿੰਦਰ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute Punjab university chandigarh.